ਪੱਗ ਨੂੰ ਵਟਾ ਕੇ ਵੈਰੀ ਹੀਰਾ ਲੈ ਗਿਆ, ਰਹਿ ਗਏ ਹੀਰ ਪੜਦੇ।
ਲਿਖੀ ਸੀਗੀ। ਅੱਛਾ।
ਸਤਾਰਾਂ ਸੌ ਉਨਤਾਲੀ ਦੇ ਵਿੱਚ ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਭਾਰਤ ਤੇ, ਤਾਂ ਉਦੋਂ ਹੀ ਵਾਰਿਸ ਸ਼ਾਹ ਦਾ ਜ਼ਮਾਨਾ ਹੈ ਉਹ ਸਮਾਂ, ਤੇ ਹੀਰ ਰੋਮਾਂਟਿਕ ਹੈ।
ਹਾਂ।
ਤੇ ਜਿਹੜਾ ਉਸ ਸਮੇਂ ਮੁਹੰਮਦ ਸ਼ਾਹ ਰੰਗੀਲਾ ਦਿੱਲੀ 'ਚ ਬੈਠਾ ਸੀ, ਰਾਜ ਕਰਦਾ ਸੀ, ਉਹ ਵੀ ਰੋਮਾਂਟਿਕ ਸੀ ਪੂਰਾ।
ਹਾਂ।
ਉਹਨੇ ਉਹ ਰੰਗ ਰਲੀਆਂ ਦੇ ਵਿੱਚ ਮਸਤ ਸੀਗਾ।
ਹਾਂ।
ਨਾਦਰ ਸ਼ਾਹ ਨੂੰ ਕੌਣ ਰੋਕ ਸਕਦਾ ਸੀ, ਹਨਾ? ਆ ਗਿਆ, ਉਹਨੇ ਮਾਰ-ਮਾਰ ਕਰਦਾ ਉਹਦੇ ਅੱਗੇ ਸਮਰਪਿਤ ਹੋ ਗਿਆ ਉਹ ਤਾਂ ਮੁਹੰਮਦ ਸ਼ਾਹ ਰੰਗੀਲਾ, ਕਿਉਂਕਿ ਉਹਦਾ ਲੜਨਾ ਤਾਂ ਜਾਣਦਾ ਹੀ ਨਹੀਂ ਸੀ।
ਹੂੰ, ਰੰਗੀਲਾ। ਹੂੰ, ਹੂੰ।
ਤਾਂ ਉਦੋਂ ਉਹਦੇ ਕੋਲੇ ਦੋ ਵੱਡੀਆਂ ਚੀਜ਼ਾਂ ਸੀ ਮੁਹੰਮਦ ਸ਼ਾਹ ਰੰਗੀਲੇ ਕੋਲੇ। ਇੱਕ ਤਾਂ ਤਖਤੇ ਤਾਊਸ, ਮੋਰ ਦਾ ਸਿੰਘਾਸਨ ਕਹਿੰਦੇ ਨੇ ਜਿਹਨੂੰ, ਜਿਹੜਾ ਇੰਡੀਆ ਦਾ ਸਭ ਤੋਂ ਬੇਸ਼ਕੀਮਤੀ ਸੀ, ਉਹਦੇ ਉੱਪਰ ਇਹ ਕੋਹੀਨੂਰ ਹੀਰਾ ਲੱਗਿਆ ਹੁੰਦਾ ਸੀ।
ਹੂੰ। ਹੂੰ, ਹੂੰ।
ਉਦੋਂ ਇਹਦਾ ਨਾਂ ਵੀ ਕੋਹੀਨੂਰ ਹੀਰਾ ਨਹੀਂ ਸੀਗਾ, ਉਦੋਂ ਇਹਦਾ ਕੁਝ ਨਾਂ ਹੋਰ ਹੋਊਗਾ।
ਅੱਛਾ, ਓਕੇ।
ਤੇ ਨਾਦਰ ਸ਼ਾਹ ਨੇ ਜਦੋਂ ਹਮਲਾ ਕੀਤਾ ਤਾਂ ਉਹਨੇ ਮੁਹੰਮਦ ਸ਼ਾਹ ਰੰਗੀਲੇ ਨੇ ਆਪਣੀ ਪੱਗ ਦੇ ਵਿੱਚ ਲੁਕੋ ਲਿਆ ਹੀਰਾ, ਤੇ ਉਹਨੇ ਸਾਰਾ ਲੁੱਟ ਲਿਆ ਸਭ ਕੁਝ ਦਿੱਲੀ ਲੁੱਟ ਕੇ। ਉਦੋਂ ਬਾਅਦ ਉਹ ਬੜੇ ਉੱਚੀ ਮਤਲਬ ਕਹਿਣ ਲੱਗ ਗਿਆ, ਕਹਿੰਦਾ ਅੱਜ ਤਾਂ ਮੈਂ ਪੂਰਾ ਇੰਡੀਆ ਲੁੱਟ ਲਿਆ।
ਹੂੰ।
ਤਾਂ ਇੱਕ ਨੱਚਣ ਵਾਲੀ ਸੀ ਕੋਲੇ, ਨਾਚੀ, ਉਹ ਭੱਜਦੀ ਭੱਜਦੀ ਉਹਦੇ ਕੋਲੇ ਆ ਕੇ ਕੰਨ 'ਚ ਕਹਿੰਦੀ, ਜਿਹੜੀ ਚੀਜ਼ ਲੁੱਟਣ ਵਾਲੀ ਨਹੀਂ ਉਹ ਤਾਂ ਹਜੇ ਲੁੱਟੀ ਨਹੀਂ ਗਈ ਤੇਥੋਂ। ਉਹ ਕਹਿੰਦਾ ਕਿਹੜੀ ਹੈ? ਕਹਿੰਦਾ ਇਹਦੇ ਪੱਗ ਦੇ ਵਿੱਚ ਲੁਕੋਇਆ ਹੋਇਆ ਹੀਰਾ ਇੱਕ, ਉਹ ਬੇਸ਼ਕੀਮਤੀ ਹੈ। ਤੇ ਉਹਨੇ ਫਿਰ ਕੀ ਕੀਤਾ ਚਲਾਕੀ ਦੇ ਨਾਲ।